Congress ਪਾਰਟੀ ਦੀ ਹਾਈ ਕਮਾਂਡ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲਈ ਆਗਾਮੀ ਤਿਆਰੀਆਂ ਕਰ ਰਹੀ ਹੈ। ਕਿਹੜਾ ਚਿਹਰਾ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਅੱਗੇ ਲੈ ਕੇ ਆਵੇਗੀ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ? ਸੁਖਪਾਲ ਸਿੰਘ ਖਹਿਰਾ, ਸੁਖਜਿੰਦਰ ਸਿੰਘ ਰੰਧਾਵਾ, ਚਰਨਜੀਤ ਸਿੰਘ ਚੰਨੀ, ਪ੍ਰਤਾਪ ਸਿੰਘ ਬਾਜਵਾ ਜਾਂ ਰਾਜਾ ਵੜਿੰਗ, ਜਾਂ ਕੁਝ ਗੁਪਤ ਗੱਲਾਂ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਨੇ ਰੱਖ ਲਈਆਂ ਨੇ ਕਿ ਮੌਕੇ ਤੇ ਧਮਾਕਾ ਕੀਤਾ ਜਾਵੇਗਾ। ਲੇਕਿਨ ਸਪਸ਼ਟ ਹੋ ਗਿਆ ਹੈ ਕਿ ਜਿਨ੍ਹਾਂ ਦੇ ਨਾਮ ਲਏ ਜਾ ਰਹੇ ਨੇ, ਜਿਹੜੇ ਆਪੋ ਆਪਣੀ ਪੱਧਰ ਤੇ ਅੰਦਰੂਨੀ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਦੇ ਨਾਲ ਮੀਟਿੰਗਾਂ ਕਰਕੇ ਐਜ਼ ਏ ਮੁੱਖ ਮੰਤਰੀ ਦਾ ਦਾਅਵੇਦਾਰ ਆਪਣੇ ਆਪ ਨੂੰ ਦੱਸ ਰਹੇ ਨੇ, ਐਜ਼ ਏ ਪ੍ਰਧਾਨ ਦਾ ਆਪਣੇ ਆਪ ਨੂੰ ਦਾਅਵੇਦਾਰ ਦੱਸ ਦੱਸ ਰਹੇ ਨੇ, ਉਹਨਾਂ ਦੇ ਨਾਮ ਤੇ ਅਤੇ ਨਾ ਉਹ ਚਿਹਰੇ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਲੈ ਕੇ ਆਵੇਗੀ। ਕਿਉਂਕਿ ਜਿਸ ਆਗੂ ਨੂੰ ਕਿਹਾ ਜਾ ਰਿਹਾ ਸੀ ਕਾਂਗਰਸ ਪਾਰਟੀ ਦੇ ਆਗੂਆਂ ਵੱਲੋਂ ਕਿ ਉਸ ਦੀ ਸਿਆਸੀ ਪਾਰੀ ਖਤਮ ਹੋ ਗਈ, ਲੇਕਿਨ ਉਹ ਸਿਆਸਤ ਵਿੱਚ ਆ ਕੇ ਹੁਣ ਚੌਕੇ ਤੇ ਛੱਕੇ ਵੀ ਮਾਰਨਗੇ। ਉਹੀ ਪ੍ਰਧਾਨ ਹੋਣਗੇ, ਉਹੀ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਮੁੱਖ ਮੰਤਰੀ ਦਾ ਚਿਹਰਾ ਹੋਣਗੇ। ਕਾਂਗਰਸ ਪਾਰਟੀ ਦੀ ਹਾਈ ਕਮਾਂਡ ਨੂੰ ਪਤਾ ਹੈ ਕਿ ਜਿਹੜੇ ਆ ਚਰਚਿਤ ਚਿਹਰੇ ਨੇ, ਜਿਹੜੇ ਸਾਡੇ ਨਾਲ ਆ ਕੇ ਅੰਦਰੂਨੀ ਮੀਟਿੰਗਾਂ ਕਰਦੇ ਨੇ, ਜਿਨ੍ਹਾਂ ਵੱਲੋਂ ਦਾਅਵੇਦਾਰੀਆਂ ਆਪੋ ਆਪਣੀ ਪੱਧਰ ਤੇ ਠੋਕੀਆਂ ਜਾ ਰਹੀਆਂ ਨੇ, ਉਹਨਾਂ ਨੂੰ ਪੰਜਾਬ ਦੇ ਲੋਕ ਨਹੀਂ ਚਾਹੁੰਦੇ। ਉਹਨਾਂ ਨੂੰ ਪੰਜਾਬ ਦੇ ਲੋਕ ਇਸ ਕਰਕੇ ਨਹੀਂ ਚਾਹੁੰਦੇ ਕਿਉਂਕਿ ਉਹ ਤਾਂ ਇੱਕ ਦੂਜੇ ਦੇ ਨਾਲ ਖੜਦੇ ਨਹੀਂ, ਨਾ ਤੇ ਆਪਣੇ ਆਗੂਆਂ ਦੇ ਨਾਲ ਖੜਦੇ ਨੇ, ਨਾ ਆਪਣੇ ਵਰਕਰਾਂ ਦੇ ਨਾਲ। ਤੇ ਫਿਰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਜਿੱਤਣ ਤੋਂ ਬਾਅਦ ਉਹ ਪੰਜਾਬ ਦੇ ਲੋਕਾਂ ਦੇ ਕੰਮ ਕਿਵੇਂ ਕਰਨਗੇ? ਕਾਂਗਰਸ ਪਾਰਟੀ ਦੀ ਹਾਈ ਕਮਾਂਡ ਗਰਾਊਂਡ ਲੈਵਲ ਦੀ ਰਿਪੋਰਟ ਜਿਹੜੀ ਹੈ ਪਤਾ ਕਰਾ ਰਹੀ ਹੈ। ਲਗਾਤਾਰ ਕਨਸੋਆਂ ਚੱਲ ਰਹੀਆਂ ਨੇ ਕਿ ਸਿੱਖ ਚਿਹਰਾ ਐਜ਼ ਏ ਮੁੱਖ ਮੰਤਰੀ, ਸਿੱਖ ਚਿਹਰਾ ਐਜ਼ ਏ ਪ੍ਰਧਾਨ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ। ਉਹ ਚਿਹਰਾ ਕਿਹੜਾ ਹੈ? ਉਹ ਚਿਹਰਾ ਨਨ ਦਨ ਅਦਰ, ਉਹ ਹੈ Navjot Singh Sidhu. Navjot Singh Sidhu ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਕੇ ਐਜ਼ ਏ ਪ੍ਰਧਾਨ, ਐਜ਼ ਏ ਮੁੱਖ ਮੰਤਰੀ ਦਾ ਚਿਹਰਾ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਵੱਡੇ ਪੱਧਰ ਤੇ ਲੜੇਗੀ। ਭਾਵੇਂ ਦੂਜੇ ਕਰਨ ਵਿਰੋਧ ਤੇ ਭਾਵੇਂ ਕਰਨ ਗੁੱਸਾ ਤੇ ਭਾਵੇਂ ਕਰਨ ਰੰਜਿਸ਼, ਲੇਕਿਨ ਇਹ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਨੇ ਬੰਨ ਬਣਾ ਲਿਆ ਹੈ। ਵਿਧਾਨ ਸਭਾ ਦੀਆਂ ਚੋਣਾਂ ਜੋ ਬਿਹਾਰ ਦੇ ਵਿੱਚ ਹੋ ਰਹੀਆਂ ਨੇ, ਉਹਨਾਂ ਦੀ ਪੁੱਠੀ ਗਿਣਤੀ ਸ਼ੁਰੂ ਹੋ ਚੁੱਕੀ ਹੈ। ਕਿਸੇ ਵੀ ਸਮੇਂ ਭਾਰਤ ਦੇ ਚੋਣ ਕਮਿਸ਼ਨ ਵੱਲੋਂ ਵਿਧਾਨ ਸਭਾ ਬਿਹਾਰ ਦੀਆਂ ਚੋਣਾਂ ਦਾ ਬਿਗਲ ਵੱਜ ਸਕਦਾ ਹੈ। ਰਾਹੁਲ ਗਾਂਧੀ ਉੱਥੇ ਬੀਜੀ ਨੇ। ਜਦੋਂ VOTING ਹੋ ਗਈ, ਜਦੋਂ ਨਤੀਜੇ ਆ ਗਏ, ਤਾਂ ਰਾਹੁਲ ਗਾਂਧੀ ਦਾ ਇੱਕੋ ਇੱਕ ਟਾਰਗੇਟ ਹੈ, ਇੱਕੋ ਇੱਕ ਨਿਸ਼ਾਨਾ ਹੈ ਕਿ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਕਾਂਗਰਸ ਪਾਰਟੀ ਵੱਲੋਂ ਜਿੱਤੀਆਂ ਜਾਣ। ਜਿਹੜੇ ਚਿਹਰੇ ਲਗਾਤਾਰ ਆਪੋ ਆਪਣੀ ਪੱਧਰ ਤੇ ਦਾਅਵੇਦਾਰੀਆਂ ਠੋਕ ਰਹੇ ਨੇ, ਕੁੱਲ ਮਿਲਾ ਕੇ ਉਹਨਾਂ ਨੂੰ ਨਾ ਹੈ, ਚਾਹੇ ਉਹ ਰਾਜਾ ਵੜਿੰਗ ਹੋਵੇ, ਚਾਹੇ ਉਹ ਪ੍ਰਤਾਪ ਸਿੰਘ ਬਾਜਵਾ ਹੋਵੇ, ਕਿਉਂਕਿ Navjot Singh Sidhu ਅਤੇ ਨਵਜੋਤ ਕੌਰ ਸਿੱਧੂ ਵੱਲੋਂ ਵੀ ਸਿਆਸੀ ਪਾਰੀ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। It means ਕਿ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਵੱਲੋਂ ਇਹਨਾਂ ਨੂੰ ਥਾਪੜਾ ਮਿਲਿਆ ਹੈ। ਕਾਂਗਰਸ ਪਾਰਟੀ ਦੀ ਹਾਈ ਕਮਾਂਡ ਨੇ ਗਰਾਊਂਡ ਲੈਵਲ ਦੀ ਰਿਪੋਰਟ ਵੀ ਪਤਾ ਕਰਾ ਲਈ ਹੈ ਅਤੇ ਕਰਵਾ ਵੀ ਰਹੀ ਹੈ ਕਿ ਕਿਹੜਾ ਚਿਹਰਾ ਬਿਲਕੁਲ ਫਿੱਟ ਹੋਵੇਗਾ ਪ੍ਰਧਾਨਗੀ ਵਾਸਤੇ, ਮੁੱਖ ਮੰਤਰੀ ਵਾਸਤੇ, ਕਿਉਂਕਿ ਜਿਸ ਤਰ੍ਹਾਂ ਦੀ ਜ਼ਿੰਮੇਵਾਰੀ ਪ੍ਰਤਾਪ ਸਿੰਘ ਬਾਜਵਾ ਜਾਂ ਰਾਜਾ ਵੜਿੰਗ ਜਾਂ ਸੁਖਜਿੰਦਰ ਸਿੰਘ ਰੰਧਾਵਾ ਨੂੰ ਦਿੱਤੀ ਗਈ ਹੈ, ਉਹਨਾਂ ਪੂਰਨਿਆਂ ਉੱਤੇ ਪਹਿਰਾ ਨਹੀਂ ਦੇ ਰਹੇ ਇਹ ਵੱਡੇ ਆਗੂ। ਇਸ ਕਰਕੇ Navjot Singh Sidhu ਜਲਦੀ ਹੀ ਕਾਂਗਰਸ ਪਾਰਟੀ ਦੇ ਵਿੱਚੋਂ ਵੱਡੇ ਧਮਾਕੇ ਦੇ ਨਾਲ ਐਂਟਰੀ ਕਰਨਗੇ ਅਤੇ ਐਜ਼ ਏ ਅਗਵਾਈ ਕਰਨਗੇ ਪੰਜਾਬ ਦੀ ਪ੍ਰਧਾਨ, ਐਜ਼ ਏ ਅਗਵਾਈ ਕਰਨਗੇ ਮੁੱਖ ਮੰਤਰੀ ਦਾ ਚਿਹਰਾ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਕਿਉਂਕਿ Navjot Singh Sidhu ਅਤੇ ਨਵਜੋਤ ਕੌਰ ਸਿੱਧੂ ਨੇ ਪਿਛਲੇ ਦਿਨਾਂ ਦੇ ਵਿੱਚ ਸਿਆਸੀ ਕਾਨਫਰੰਸ ਕਰਕੇ ਕਹਿ ਦਿੱਤਾ ਹੈ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਅਸੀਂ ਅੰਮ੍ਰਿਤਸਰ ਪੂਰਬੀ ਤੋਂ ਕਰ ਰਹੇ ਹਾਂ। ਧੰਨਵਾਦ।